ਹਾਂਜੀ, ਅਸੀਂ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਇੱਥੇ ਭੁੱਖ ਹੜਤਾਲ ਤੇ ਬੈਠੇ ਆ ਤੇ ਨਾਲ ਹੀ ਅਸੀਂ ਜਿਹੜਾ ਚੁਪਹਿਰਾ ਸਾਹਿਬ ਦਾ ਪਾਠ ਸ਼ੁਰੂ ਕੀਤਾ ਹੋਇਆ, ਜਪਜੀ ਸਾਹਿਬ ਦੇ ਅਸੀਂ ਪਾਠ ਜਿਹੜੇ ਆਪਣੇ ਕਰ ਚੁੱਕੇ ਆ, ਚੌਪਾਈ ਸਾਹਿਬ ਤੇ ਸੁਖਮਨੀ ਸਾਹਿਬ ਦੇ ਪਾਠ ਅਸੀਂ ਕਰਨੇ ਆ। ਪਰ ਮੈਂ ਇੱਥੇ ਕਹਿਣਾ ਚਾਹੁੰਦੀ ਆ ਕਿ ਜਦੋਂ ਅਸੀਂ ਸਵੇਰੇ ਪਹੁੰਚੀਆਂ ਤਾਂ ਪ੍ਰਸ਼ਾਸਨ ਨੇ ਸਾਰੀ ਕਲੋਨੀ ਨੂੰ ਗੇਟਾਂ ਨੂੰ ਤਾਲੇ ਲਾਤੇ, ਗੇਟ ਬੰਦ ਕਰਤੇ ਤੇ ਔਰਤਾਂ ਨੂੰ ਜਿਹੜਾ ਹੈਗਾ ਅੰਦਰ ਨਹੀਂ ਆਉਣ ਦਿੱਤਾ ਜਾ ਰਿਹਾ ਸੀਗਾ, ਸਾਡੀਆਂ ਵਰਕਰਸ ਨੂੰ। ਤਾਂ ਅਸੀਂ ਥੋੜੇ ਜਣੇ ਜਿਹੜੇ 25-30 ਜਣੀਆਂ ਅੰਦਰ ਪਹੁੰਚ ਗਈਆਂ ਸੀਗੀਆਂ। ਪਹਿਲਾਂ ਤਾਂ ਮੈਡਮ ਸਾਡੇ ਕੋਲੋਂ ਚੁੱਪ ਐਦਾਂ ਲੰਘ ਗਏ ਮੂੰਹ ਵੱਟ ਕੇ, ਜਿਵੇਂ ਸਾਨੂੰ ਜਾਣਦੇ ਹੀ ਨਾ ਹੋਣ। ਸਾਨੂੰ ਬੁਲਾਇਆ ਤੱਕ ਨਹੀਂ ਉਹਨਾਂ ਨੇ, ਪੁੱਛਿਆ ਤੱਕ ਨਹੀਂ ਵੀ ਅਸੀਂ ਉਹਨਾਂ ਦੇ ਬਾਅਦ ਚ ਕਿਉਂ ਆਈਆਂ ਹੈਗੀਆਂ, ਕਿਉਂ ਅਸੀਂ ਖੜੇ ਆ ਇੱਥੇ, ਕੀ ਸਾਡਾ ਕੰਮ ਹੈ। ਦੂਜੀ ਗੱਲ, ਇਹਨਾਂ ਨੇ ਜਿਹੜੇ ਇੱਥੇ ਡੀਐਸਪੀ ਹੈਗੇ ਆ, ਮੇਰਾ ਨਾਮ ਨਿਕਲ ਗਿਆ, ਸ਼ਮਸ਼ੇਰ ਸਿੰਘ ਮੇਰਾ, ਉਹਨਾਂ ਨੇ ਬਹੁਤ ਜ਼ਿਆਦਾ ਥ੍ਰੈਟ ਕੀਤਾ। ਪਹਿਲਾਂ ਇਹ ਆਵਦੇ ਕਾਂਸਟੇਬਲਾਂ ਨੂੰ ਕਹਿੰਦੇ, ਜਿਹੜੇ ਨਾਲ ਗਾਰਡ ਸੀ, ਕਹਿੰਦੇ ਆ ਪ੍ਰਧਾਨ ਨੂੰ ਚੱਕ ਲਓ, ਤੇ ਪੁਲਿਸ ਨੇ ਜਿਹੜਾ ਹੈਗਾ ਗੇਟ ਬੰਦ ਕੀਤਾ। ਮੈਂ ਉੱਥੋਂ ਵਰਕਰਸ ਨੂੰ ਲੈਣ ਗਈ, ਪਰ ਫਿਰ ਵੀ ਅਸੀਂ ਜਿਹੜਾ ਆਪਦਾ ਇੱਥੇ ਪਹੁੰਚਣ ਦੇ ਵਿੱਚ ਕਾਮਯਾਬ ਹੋ ਗਈਆਂ। ਹਾਲਾਂਕਿ ਇਹਨਾਂ ਨੇ ਹਾਲੇ ਵੀ ਪਿੱਛੇ ਸਾਡੀਆਂ ਵਰਕਰਾਂ ਨੂੰ ਰੋਕਿਆ ਹੋਇਆ ਕਿ ਕਿਸੇ ਨੂੰ ਉੱਥੇ ਖੜਾ ਲਿਆ, ਸਾਰੀ ਕਲੋਨੀ ਨੂੰ ਰੱਸੇ ਬੰਨੇ ਹੋਏ ਆ। ਤਾਂ ਮੈਂ ਇਸ ਗੱਲ ਦੀ, ਇਹ ਸਰਕਾਰ ਜਿਹੜੀ ਕਹਿੰਦੀ ਸੀ ਅਸੀਂ ਬਦਲਾਅ ਲੈ ਕੇ ਆਏ ਆ, ਅਸੀਂ ਤਾਂ ਆਮ ਲੋਕਾਂ ਦੀ ਸਰਕਾਰ ਹੈ, ਕਿੱਥੇ ਆਮ ਲੋਕਾਂ ਦੀ ਸਰਕਾਰ ਹੈ? ਇਹ ਇੰਨੇ ਤਾਨਾਸ਼ਾਹ ਹੋ ਗਏ, ਇਹ ਔਰਤਾਂ ਤੋਂ ਡਰਦੇ ਆ ਕਿ ਅਸੀਂ ਇਹਨਾਂ ਦੇ ਘਰ ਦੇ ਸਾਹਮਣੇ ਸ਼ਾਂਤੀਪੂਰਵਕ ਪਾਠ ਕਰਦੀਆਂ ਆਪਦੀ ਮੰਗ ਨੂੰ ਲੈ ਕੇ। ਮੰਤਰੀ ਗੱਲ ਕਰਨ ਲਈ ਸਾਡੇ ਨਾਲ ਤਿਆਰ ਨਹੀਂ, ਸਾਡੇ ਸਾਹਮਣੇ ਚਲੀ ਗਈ। ਕਹਿ ਨਹੀਂ ਸਕਦੇ ਵੀ 10 ਮਿੰਟ ਆਓ ਆਪਾਂ ਬੈਠਦੇ ਆ, ਮੈਂ ਤੁਹਾਡੀ ਗੱਲ ਸੁਣਦੀ ਆ। ਇਹ ਕਿਹੜੀ ਆਮ ਲੋਕਾਂ ਦੀ ਸਰਕਾਰ ਹੈ? ਇਹ ਤਾਂ ਹੁਣ ਇਹਨਾਂ ਦੇ ਤਾਂ ਇਹ ਹੈਗਾ ਵੀ ਅਸੀਂ ਗੱਦੀ ਤੇ ਬੈਠ ਗਏ ਆ, ਜਿੰਨਾ ਪੈਸਾ ਸਾਥੋਂ ਇਕੱਠਾ ਹੁੰਦਾ ਕਰ ਲਈਏ। ਬੱਚਿਆਂ ਦਾ, ਛੋਟੇ ਛੋਟੇ ਬੱਚਿਆਂ ਦਾ ਰਾਸ਼ਨ, ਜਿਹੜਾ ਮਾਂ ਦੇ ਪੇਟ 'ਚ ਬੱਚਾ ਉਹਦਾ ਰਾਸ਼ਨ, ਇਹ ਉਹਦੇ 'ਚ ਵੀ ਘਪਲਾ ਕਰ ਰਹੇ ਆ, ਉਹ ਰਾਸ਼ਨ ਖਾ ਰਹੇ ਆ, ਇਹਨਾਂ ਨੇ ਠੇਕੇ ਤੇ ਦੇਤਾ ਸਰਕਾਰੀ ਕੰਪਨੀਆਂ ਤੋਂ ਲੈ ਕੇ। ਸੋ ਇਹ ਬੈਟਰੀਆਂ ਮਾਰ ਮਾਰ ਕੇ ਵੇਖ ਰਹੇ ਆ ਵੀ ਕਿੱਥੋਂ ਪੈਸਾ ਬਣੂਗਾ, ਕਿੱਥੋਂ ਖਾਵਾਂਗੇ, ਕੀ ਕਰੀਏ। ਇਹ ਪੰਜਾਬ ਨੂੰ ਲੁੱਟਣ ਤੇ ਲੱਗੇ ਹੋਏ ਆ।
ਮੈਡਮ, ਕਿਹੜੀਆਂ ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਬੈਠੇ ਹੋ ਧਰਨੇ?
ਸਾਡੀਆਂ ਮੰਗਾਂ ਇਹ ਹੈਗੀਆਂ ਕਿ ਜਿਹੜੇ ਸਾਡੇ ਬੱਚੇ 3 ਤੋਂ 6 ਸਾਲ ਦੇ ਇਹਨਾਂ ਨੇ ਸਕੂਲਾਂ 'ਚ ਬਿਠਾਏ ਹੋਏ ਆ, ਹਾਲਾਂਕਿ ਪਿਛਲੀ ਸਰਕਾਰ ਦੇ ਬਿਠਾਏ ਆ, ਪਰ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਵਾਪਸ ਮੋੜਾਂਗੇ, ਉਹ ਦਾਖਲ ਨਹੀਂ ਸੀ ਉੱਥੇ, ਇਹਨਾਂ ਨੇ ਚੱਕ ਕੇ ਸਰਕੂਲਰ ਹੀ ਜਾਰੀ ਕਰਤੇ, ਉਹ ਦਾਖਲ ਕਰਤੇ। ਅਸੀਂ ਕਹਿੰਦੇ ਬੱਚੇ ਸਕੂਲਾਂ ਦੇ, ਸਾਡੇ ਆਂਗਣਵਾੜੀਆਂ ਦੇ ਵਿੱਚ ਬਿਠਾਓ 3 ਤੋਂ 6 ਸਾਲ ਦੇ ਬੱਚੇ। ਸਾਡਾ ਜਿਹੜਾ ਹੈਗਾ ਆਂਗਣਵਾੜੀ ਵਰਕਰ ਨੂੰ ਨਰਸਰੀ ਟੀਚਰ ਦਾ ਦਰਜਾ ਦਿਓ। ਨਾਲ ਹੀ ਜਿਹੜਾ ਰਾਸ਼ਨ ਆ ਰਿਹਾ ਆਂਗਣਵਾੜੀ 'ਚ, ਉਹ ਪਸ਼ੂ ਨਹੀਂ ਖਾ ਰਹੇ। ਇਸ ਵੇਲੇ ਹਾਲਤ ਇਹ ਹੈਗੀ ਆ, ਪੂਰਾ ਪੰਜਾਬ ਤਰਾਹੀ ਤਰਾਹੀ ਕਰ ਰਿਹਾ, ਬੈਨੀਫਿਸ਼ਰੀ ਤਰਾਹੀ ਤਰਾਹੀ ਕਰ ਰਹੇ ਆ। ਅਸੀਂ ਮਲੋਟ ਦੇ ਵਿੱਚ ਪ੍ਰਦਰਸ਼ਨ ਕਰਨਾ ਬੈਨੀਫਿਸ਼ਰੀਆਂ ਨੇ ਇਹਦੇ ਖਿਲਾਫ, ਇਹਦੇ ਹਲਕੇ ਦੇ ਵਿੱਚ। ਤਾਂ ਅਸੀਂ ਕਹਿੰਦੇ ਰਾਸ਼ਨ ਬਦਲੋ, ਕਮਿਸ਼ਨ ਖਾਣਾ ਬੰਦ ਕਰੋ, ਕਮਿਸ਼ਨ ਖੋਰੀ ਬੰਦ ਕਰੋ। ਵੇਰਕਾ ਤੋਂ ਜਿਹੜੀ ਪੰਜੀਰੀ ਆਉਂਦੀ ਸੀ, ਸੁੱਕਾ ਦੁੱਧ ਆਉਂਦਾ ਸੀ, ਉਹ ਸਮਾਨ ਲੋਕਾਂ ਨੂੰ ਦਿਓ ਜਿਹੜਾ ਉਹਨਾਂ ਦੇ ਖਾਣ ਦੇ ਵਿੱਚ ਫਾਇਦੇਮੰਦ ਹੈ। ਸੋ ਰਾਸ਼ਨ ਦਾ ਘਪਲਾ ਬੰਦ ਕਰੋ।
ਅੱਗੇ ਜਿਹੜਾ ਸਾਡਾ ਹੈਗਾ ਕਿ ਜਿਹੜਾ ਤੁਸੀਂ ਕਹਿੰਦੇ ਸੀ ਅਸੀਂ ਆਂਗਣਵਾੜੀ ਵਰਕਰਾਂ ਦੀ ਮਾਣ ਭੱਤਾ ਦੁੱਗਣਾ ਕਰ ਦਾਂਗੇ ਜਦੋਂ ਸਾਡੀ ਸਰਕਾਰ ਆਈ, ਦਿੰਦੇ ਤੁਸੀਂ ਸਾਨੂੰ ਹੈ ਨਹੀਂ। ਇੱਥੇ ਵਰਕਰਾਂ ਸਾਡੀਆਂ ਨੇ ਤੋਂ ਬਾਹਾਂ ਖੜਾ ਕੇ ਪੁੱਛੋ, 10-10 ਮਹੀਨੇ ਹੋ ਗਏ ਇਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ, ਇਹਨਾਂ ਦਾ ਮਾਣ ਭੱਤਾ ਨਹੀਂ ਮਿਲਿਆ। ਉਹਨਾਂ ਦਾ ਮਾਣ ਭੱਤਾ ਸਮੇਂ ਸਿਰ ਰਿਲੀਜ਼ ਕਰੋ, ਮਾਣ ਭੱਤਾ ਦੁੱਗਣਾ ਕਰੋ, ਬੈਠ ਕੇ ਸਾਡੇ ਨਾਲ ਟੇਬਲ ਤੇ ਗੱਲ ਕਰੋ। ਸਾਡੀ ਮੰਗ ਇਹ ਹੈ। ਸਰਕਾਰ ਕੋਸ਼ਿਸ਼ ਕਰ ਰਹੀ ਹੈ, ਕਿਸੇ ਜ਼ਿਲ੍ਹਾ ਪ੍ਰਧਾਨ ਨੂੰ ਫੋਨ ਕਰਦੇ ਆ, ਕਿਸੇ ਬਲਾਕ ਪ੍ਰਧਾਨ ਨੂੰ, ਮੰਤਰੀ ਤੁਹਾਡੇ ਨਾਲ ਗੱਲ ਕਰੂਗੀ। ਤੁਸੀਂ ਕਮਾਂਡਰ ਤੋਂ ਬਿਨਾਂ ਸੂਬੇਦਾਰਾਂ ਨਾਲ ਕਿਵੇਂ ਗੱਲ ਕਰ ਲਓਗੇ? ਤੁਸੀਂ ਜਦੋਂ ਤੁਹਾਨੂੰ ਗੱਲ ਕਰਨੀ ਹੈ ਤਾਂ ਤੁਹਾਨੂੰ ਯੂਨੀਅਨ ਨਾਲ ਗੱਲ ਕਰਨੀ ਪੈਣੀ ਹੈ। ਯੂਨੀਅਨ ਨਾਲ ਬੈਠ ਕੇ ਟੇਬਲ ਤੇ ਆਓ, ਸਾਡੇ ਨਾਲ ਗੱਲ ਕਰੋ, ਸਾਡੇ ਮਸਲੇ ਹੱਲ ਕਰੋ।
ਮੈਡਮ, ਅੱਜ ਜਿਹੜਾ ਭੁੱਖ ਹੜਤਾਲ ਦੱਸਿਆ ਗਿਆ, ਕੀ ਭੁੱਖ ਹੜਤਾਲ ਸਾਰੇ ਮੈਂਬਰ ਸ਼ੁਰੂ ਕਰਨਗੇ, ਅਣਮਿੱਥੇ ਸਮੇਂ ਲਈ ਕਰਨਗੇ ਜਾਂ ਕੀ ਉਹਦਾ ਪ੍ਰੋਗਰਾਮ ਲਿਖਿਆ?
ਸਾਡੇ ਜਿੰਨੇ ਸਾਰੇ ਮੈਂਬਰ ਹੈ ਭੁੱਖ ਹੜਤਾਲ ਤੇ ਬੈਠੇ ਆ, ਜਿੰਨਾ ਦੇਰ ਸਾਡਾ ਪਾਠ ਚੱਲੂਗਾ ਸਾਰੇ ਅਸੀਂ ਉਨੀ ਦੇਰ ਆਪਦਾ ਭੁੱਖ ਹੜਤਾਲ ਜਾਰੀ ਰੱਖਾਂਗੇ। ਇਹ ਭੁੱਖ ਹੜਤਾਲ ਅੱਜ ਦੇ ਦਿਨ ਰਹੀ ਆ, ਅਸੀਂ ਹਰ ਐਤਵਾਰ ਆ ਕੇ ਇੱਥੇ ਭੁੱਖ ਹੜਤਾਲ ਕਰਾਂਗੇ ਤੇ ਚੁਪਹਿਰਾ ਸਾਹਿਬ ਦਾ ਪਾਠ ਕਰਾਂਗੇ।